ਚਾ ਲੱਗ ਗਿਆ ਔਰ ਲੋਕਾਂ ਨੇ ਇਸੇ ਤਰ੍ਹਾਂ ਮਾਨ ਬਣਾ ਲਿਆ ਕਿ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਝਾੜੂ ਦੀ ਸਰਕਾਰ ਹੈ ਇਹਦੀ ਗੁੰਡਾਗਰਦੀ ਦਾ ਜਵਾਬ ਹੈ ਦੀ ੱੱਕੇ ਸ਼ਾਹੀ ਦਾ ਜਵਾਬ ਲੋਕਾਂ ਨੇ ਮੇਰੇ ਸਮਰਥਕਾਂ ਨੇ ਵੋਟਾਂ ਨਹੀਂ ਦੇਣਾ ਜਨਤਾ ਜਨਰਤਨ ਸੁਪਰੀਮ ਹੈ ਸਰਕਾਰਾਂ ਬਣਾਉਣ ਵੀ ਜਾਣਦੀ ਹੈ ਤੇ ਲਾਉਣ ਵੀ ਜਾਣਦੀ ਹੈ ਜਨਤਾ ਜਨਰਤਨ ਦਾ ਜਿਹੜਾ ਫੈਸਲਾ ਨਾ ਉਹ ਬਹੁਤ ਅੱਛਾ ਫੈਸਲਾ ਕਰਨਗੇ ਔਰ ਕਾਂਗਰਸ ਦੇ ਬਕਤ ਵੀ ਨਹੀਂ ਵੋਟਰ ਕਿਤਰੀ ਕਿਤੇ ਕੋਈ ਲਾਈਨ ਅਪ ਹੋਤੀ ਨਹੀਂ ਦਿਖ ਰਹੀਆਂ ਕਿਤੇ ਵੀ ਪੂਰਾ ਗੇੜਾ ਮਾਰ ਲੀਏ ਨਹੀਂ ਲੱਗਦਾ ਕਿ ਵੋਟਰ ਨਿਰਾਸ਼ ਆ ਜਿਹੜੀ ਹਾਲੇ ਮਹੀਨੇ ਦੇ ਵਿੱਚ ਵਿੱਚ ਚੋਣ ਆ ਜਾਣੀ ਔਰ ਦੂਜਾ ਦਲ ਬਦਲੀ ਦਾ ਦੌਰ ਨਹੀਂ ਲੱਗਦਾ ਕਿ ਜਾਂ ਫਿਰ ਜਿਹੜੇ ਡਵੈਲਪਰ ਦੇ ਚਾਹੇ ਉਹ ਤੁਹਾਡੇ ਕਾਰਜਕਾਲ ਦੇ ਦੌਰਾਨ ਹੋਣ ਚਾਹੇ ਦੂਜੇ ਹੋਣ ਉਹ ਸਾਰੀ ਆਲ ਓਵਰ ਲੋਕਦਰਗੇ ਤੁਹਾਨੂੰ ਨਰਾਸ਼ ਦੀ ਨਜ਼ਰ ਆ ਰਹੀ ਲੋਕ ਪੰਜਾਬ ਸਰਕਾਰ ਦੀ ਜਿਹੜੀ ਨਿਕੰਮੀ ਕਾਰਗੁਜ਼ਾਰੀ ਹੈ ਉਹ ਤੋਂ ਪਰੇਸ਼ਾਨ ਹੈ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਝਾੜੂ ਦੀ ਸਰਕਾਰ ਨੇ ਗੁੰਡਾਗਰਦੀ ਤੋਂ ਇਲਾਵਾ ਹੋਰ ਕੁਝ ਨਹੀਂ ਕੀਤਾ ਇਸ ਕਰਕੇ ਲੋਕ ਪਰੇਸ਼ਾਨ ਹੈ ਇੱਕ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਕਰਾਉਣੇ ਚਾਹੀਦੇ ਸੀ ਉਹ ਤਾਂ ਇਹ ਸਰਕਾਰ ਕਰਾ ਨਹੀਂ ਸਕੀ ਇਸ ਕਰਕੇ ਲੋਕ ਜਿਹੜੇ ਇਸ ਇਹਨਾਂ ਦੀ ਗੁੰਡਾਗਰਦੀ ਤੋਂ ਇਹਨਾਂ ਦੀ ਤੱਕੀਸ਼ਾਹੀ ਤੋਂ ਪ੍ਰਸ਼ਾਨ ਹੋ ਕੇ ਅੱਜ ਵੋਟਾਂ ਨਹੀਂ ਜਿਹੜਾ ਜਵਾਬ ਦੇਣਗੇ ਜਿਵੇਂ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦਨ ਬਦਲੂਆਂ ਨੂੰ ਜਿਹੜਾ ਜਵਾਬ ਦਿੱਤਾ ਸੀ ਸਖਤ ਸਖਾਇਆ ਸੀ ਉਸੇ ਤਰ੍ਹਾਂ ਇਸ ਕੋਲ ਮੈਂ ਅਪੀਲ ਕਰੂੰਗੀ ਕਿ ਅਮਨ ਮਾਨ ਦੇ ਨਾਲ ਇਹ ਵੋਟਾਂ ਕਿਉਂਕਿ ਸਾਰੇ ਜਣਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਅਮਨ ਮਾਨ ਦੇ ਨਾਲ ਵੋਟਿੰਗ ਜਿਹੜੀ ਹੋਵੇ ਮੈਂ ਆਪਣੀ ਸੂਝਵਾਨ ਸਮਰਥਕਾਂ ਨੂੰ ਸੂਝਵਾਨ ਜਿਲੰਦਰ ਵਸਤੇ ਦੇ ਵੋਟਾਂ ਨੂੰ ਅਪੀਲ ਕਰਦੀ ਹਾਂ ਕਿ ਇਹ ਜਿਹੜੀ ਸਰਕਾਰ ਆ ਝਾੜੂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਨੇ ਕੋਸ਼ਿਸ਼ ਕਰਨੀ ਹੈ ਦੰਗੇ ਫਸਾਦ ਕਰਨ ਦੀ ਲੜਾਈਆਂ ਕਰਨ ਦੀ ਔਰ ਮੇਰੀ ਸਾਰੇ ਕਾਂਗਰਸੀ ਭੈਣਾ ਭਰਾਵਾਂ ਨੂੰ ਅਪੀਲ ਹੈ ਕਿ ਤੁਸੀਂ ਆਪਣਾ ਕੰਮ ਕਰਨਾ ਇਹ ਗੁੰਡਾਗਰਦੀ ਵਾਲੇ ਲੋਗ ਹੈ ਇਹਨਾਂ ਇੱਕ ਗੁੰਡੇ ਲੋਗ ਇਹਨਾਂ ਨੇ ਗੁੰਡਾਗਰਦੀ ਕਰਨੀ ਹੈ ਜੇ ਤੁਸੀਂ ਆਪਣਾ ਕੰਮ ਕਰਨਾ ਕੋਈ ਰਿਐਕਟ ਨਹੀਂ ਕਰਨਾ ਅਮਨ ਸ਼ਾਂਤੀ ਦੇ ਨਾਲ ਜਿਹੜਾ ਸਾਡਾ ਇਹ ਕੰਮ ਜਿਹੜਾ ਨਿਭੜ ਜਵੇ ਹੁਣ ਆਪਣੀਆਂ ناکਾਮੀਆਂ ਤੋਂ ਡਰੀ ਹੋਈ ਹੈ ਔਰ ਇਹ ਸਮਝ ਲਿਆ ਕਿ ਲੋਕਾਂ ਨੇ ਸਾਨੂੰ ਮੂੰਹ ਨਹੀਂ ਲਾਣਾ ਤੇ ਲੋਕ ਇੱਕ ਤਰ੍ਹਾਂ ਫੈਸਲਾ ਕਰਕੇ ਬੈਠੇ ਆ ਇਹਨਾਂ ਨੂੰ ਨਕਾਰ ਦਿੱਤਾ ਇਸ ਕਰਕੇ ਆਪਣੀਆਂ ਨਕਾਮੀਆਂ ਤੋਂ ਡਰੇ ਹੋਏ ਇੱਥੇ ਢੇਰੇ ਲਾ ਕੇ ਬੈਠੇ ਆ ਬਕਲਾਏ ਹੋਏ ਆ ਬਕਲਾਹਟ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਆ ਸਾਰੇ 2 ਨੰਬਰ ਦੇ ਕੰਮ ਇਹਨਾਂ ਨੇ ਕੀਤੇ ਆ ਦੇਖੋ ਤੁਸੀਂ ਇੰਨੀ ਹੁੱਲੜਬਾਜੀ ਇਹਨਾਂ ਨੇ ਮਚਾਈ ਹੋਈ ਆ ਘਰਾਂ 'ਚ ਜਾ ਕੇ ਸੂਟ ਪੈਸਾ ਰਾਸ਼ਨ ਵੰਡਦੇ ਪਏ ਆ ਪਰ ਇਹ ਜਿਹੜੇ ਜਲੰਧਰ ਬੱਸ ਦੇ ਲੋਗ ਆ ਇਹ ਜ਼ਿੰਦਾ ਜ਼ਮੀਰ ਦੇ ਲੋਗ ਆ ਇਹ ਮਿਕਾਉ ਜ਼ਮੀਰਾਂ ਨਹੀਂ ਇਹਨਾਂ ਦੀਆਂ ਵੋਟਾਂ ਰਾਹੀਂ ਇਹਨਾਂ ਨੂੰ ਜਿਹੜਾ ਜਵਾਬ ਦੇ ਅੱਜ ਵੀ ਜਿਹੜਾ ਇਦਾਂ ਦੇ ਅਨਸਰ ਇੱਥੇ ਲਿਆਂਦੇ ਹੋਏ ਆ ਉਹ ਜੇ ਕੋਈ ਜਾਨੀ ਮਾਰੀ ਕਿਸੇ ਦਾ ਨਿਸ਼ਾਨ ਹੁੰਦਾ ਤੇ ਉਹ ਸਰਪੰੰਜਾਬ ਸਰਕਾਰ ਜਿਹੜੀ ਉਹਦੀ ਪੂਰੀ ਜ਼ਿੰਮੇਵਾਰ ਹੋਏਗੀ ਔਰ ਲੋਕ ਜਿਹੜੇ ਆ ਇਹ ਪੰਜਾਬ ਸਰਕਾਰ ਨੂੰ ਸਬਕ ਸਿਖਾਉਣਗੇ ਔਰ ਮੈਨੂੰ ਲੱਗਦਾ ਕਿ ਆ ਜਿਹੜੀ ਸੀਟ ਜਦੋਂ ਕਾਂਗਰਸ ਨੇ ਹਾਸਲ ਕਰ ਲਈ ਤਾਂ ਵੈਸੇ ਵੀ ਇਹਨਾਂ ਦੀ ਸਰਕਾਰ ਗਈ ਠੀਕ ਹੈ ਕਿ ਉਹ ਆਖਿਰ ਜਿਨਾ ਚਾਹਤੇ ਪਾਰਟੀ ਤੋਂ ਬਣਾ ਕੇ ਕਿਹਾ ਗਿਆ ਗਿਆ ਸਮਾਰਟ ਸਿਟੀ ਦੇ